ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਇੱਕ ਤਾਂ ਫੈਮਿਲੀ ਫੰਕਸ਼ਨ ਸੀਗਾ ਰਿਸ਼ਤੇਦਾਰੀ 'ਚ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਿਆ ਵਲੌਗ ਬਣਾਉਣੇ ਦਾ। ਅਤੇ ਇੱਕ ਚੱਲ ਰਿਹਾ ਤਾਂ ਕਣਕ ਦਾ ਕੰਮ, ਲੱਦ ਰਹੇ ਤੇ ਕਣਕ। ਅੱਜ ਲੱਗੇ ਪਨੀਰੀ ਬੀਜਣ, ਟਰੈਕਟਰ ਤਿਆਰ ਆ। ਥੋੜ੍ਹਾ ਜਿਹਾ ਮੀਂਹ ਵੀ ਪਈ ਗਿਆ, ਦੋ ਤਿੰਨ ਤਿੰਨ ਦਿਨ ਹੋ ਗਏ ਥੋੜ੍ਹਾ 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 ਮੀਂਹ ਪਈ ਗਿਆ, ਫਿਰ ਕਿਆਰੇ ਵੀ ਨਹੀਂ ਪਏ। ਲੇਜ਼ਰ ਤਾਂ ਆਪਾਂ ਨੇ ਮਾਰਤਾ ਤਾ, ਲੇਜ਼ਰ 'ਚ ਆ ਗਈ ਪ੍ਰੋਬਲਮ ਫੇਰ ਉਹੀ। ਹੁਣ ਫੇਰ ਬੁਲਾਇਆ ਕੰਪਨੀ ਵਾਲਿਆਂ ਨੂੰ, ਦੇਖਦੇ ਹਾਂ ਹੁਣ ਸੀਜ਼ਨ ਵੀ ਆ ਗਿਆ ਨਾ ਮੂਹਰੇ, ਦੇਖਦੇ ਹਾਂ ਜੇ ਆ ਗਏ ਕੰਪਨੀ ਵਾਲੇ ਇੱਕ ਦੋ ਦਿਨ 'ਚ। ਅੱਜ ਥੋੜ੍ਹਾ ਜਿਹਾ ਧੁੱਪਾਂ ਚੜ੍ਹੀ ਆ, ਚੱਲ ਮੈਂ ਅੱਜ ਕਰ ਦਿੰਦੇ ਤਿਆਰ, ਕੱਲ੍ਹ ਨੂੰ ਬੀਜ ਦਾਂਗੇ। ਪਨੀਰੀ ਕੱਢੀ ਹੋਈ ਆ ਬਾਹਰ, ਕੱਲ੍ਹ ਨੂੰ ਬੀਜ ਹੋ ਜੂਗੀ। ਮਿਣਦੇ ਆ ਜੀ ਕਿਆਰਾ, ਪਾਉਣੇ ਗੱਠੇ। ਉਧਰ ਚਾਚਾ ਮਖੌਲ ਕਰਦਾ, ਕਹਿੰਦਾ ਉਹ ਟਰੈਕਟਰ ਚੱਲਦਾ, ਕਹਿੰਦਾ ਪਟਵਾਰੀ ਆ ਗਏ ਪਟਵਾਰੀ। ਬਾਈ ਫਿਰ ਕੰਮ ਕਰਨਾ ਤਸੱਲੀ ਬਖਸ਼ ਕਰਨਾ, ਘੰਟਾ ਲਾਉਣਾ ਕਿਆਰੇ 'ਤੇ, ਪਤਾ ਲੱਗੂਗਾ ਵੀ ਹਾਂ ਕਿਆਰਾ ਪਿਆ। ਠੀਕ ਨਹੀਂ ਬੰਸੀ? ਚੌਦਾਂ, ਪੰਦਰਾਂ, ਲਾ ਲਾ ਇੱਥੇ ਇੱਥੇ ਨਿਸ਼ਾਨੀ ਲਾ ਦੇ ਇਹਦੀ ਸਿਹਤ 'ਚ। ਐ ਨਹੀਂ ਕਹੀ ਗੱਲ ਆ, ਪੱਕਾ ਕੰਮ ਕਰ। ਤੇਰੀ ਤੇਰੀ ਲਾ ਦੇ, ਹਾਂ ਢੇਰੀ ਲਾ ਦੇ। ਇੱਥੇ ਟੱਕ ਮਾਰ ਦੇ, ਜੁਦਾ ਕਰ ਦੇ ਇਹਨੂੰ, ਜੁਦਾ ਕਰ ਦੇ। ਹਾਂ ਬਸ ਇੱਥੇ ਆ, ਇੱਧਰ ਨੂੰ ਪਾ ਲਾ ਅੱਠ। ਹੁਣ ਕਿਆਰਾ ਤਾਂ ਆਪਣਾ ਪੈ ਗਿਆ, ਹੁਣ ਬੰਸੀ ਲੱਗਿਆ ਵਾ ਥਾਪੜਨ ਇਹਨੂੰ। ਜਦ ਤੱਕ ਨਾ ਐਨ ਕਿਆਰੇ ਦੀ ਗੱਲ ਬਣਦੀ ਨਹੀਂ, ਫਿਰ ਪਨੀਰੀ ਬੀਜਣ ਦਾ ਸਵਾਦ ਨਹੀਂ ਆਉਂਦਾ। ਐਨ ਭੁਰਭੁਰਾ ਕਰਿਆ ਪਿਆ ਖੇਤ ਵਾਹ ਵਾਹ ਕੇ, ਜਦ ਤੱਕ ਸਵਾਦ ਨਹੀਂ ਆਉਂਦਾ ਫਿਰ ਕੰਮ ਕਰਨ ਦਾ। ਡਾਇਆ ਵੀ ਲਿਆਂਦਾ ਪਾਉਣਾ ਇਹਦੇ ਵਿੱਚ। ਬਾਕੀ ਅੱਜ ਤਾਂ ਨਹੀਂ, ਕੱਲ੍ਹ ਸਵੇਰੇ ਬੀਜਾਂਗੇ, ਲਾਈਟ ਭੱਜ ਗਈ, ਹੁਣ ਸਵੇਰੇ ਬੀਜ ਦੇਣੀ। ਬਾਕੀ ਸਾਰੇ ਜਣੇ ਕਰੋ ਅਰਦਾਸ, ਕਿਉਂਕਿ ਜੰਗ ਮਾੜੀ ਓ ਮਾੜੀ ਆ। ਇਹ ਆਪਣੇ ਬਾਬੂ ਜੀ ਲੱਗੇ ਆ ਛੇੜਾ ਜਾਂ ਛੇੜਨ ਛੇੜਦਾ, ਕਿਉਂਕਿ ਦੋਨੋਂ ਪੰਜਾਬ ਆਪਣੇ ਹੀ ਆ, ਪਾਕਿਸਤਾਨ ਵੀ ਆਪਣਾ ਹੀ ਆ, ਭਾਰਤ ਵੀ ਆਪਣਾ ਹੀ ਆ। ਨੁਕਸਾਨ ਬਹੁਤ ਜ਼ਿਆਦਾ ਹੋਣਾ। ਨੁਕਸਾਨ ਹੋਣਾ ਕਿਹਦਾ? ਆਪਣੇ ਪੰਜਾਬ ਦਾ। ਪੰਜਾਬ ਗੱਲ ਉਹ ਕੰਮ ਹੋਣਾ ਵੀ ਚਾਹੇ ਖਰਬੂਜਾ ਚਾਕੂ 'ਤੇ ਗਿਰ ਜਾਵੇ, ਚਾਹੇ ਚਾਕੂ ਖਰਬੂਜੇ 'ਤੇ ਗਿਰ ਜਾਵੇ, ਨੁਕਸਾਨ ਖਰਬੂਜੇ ਦਾ ਹੀ ਆ। ਰਾਜਸਥਾਨ 'ਚ ਤਾਂ ਚਲੋ ਵੈਸੇ ਹੈ ਉਹ ਰੇਤਾ ਏ, ਆਪਣੀ ਪੱਧਰੀ ਧਰਤੀ ਆ, ਆਪਣੀ ਜਰਖੇਜ ਧਰਤੀ ਆ। ਇੱਥੇ ਜੇ ਨੁਕਸਾਨ ਹੋ ਗਿਆ, ਫਿਰ ਮੁੜ ਕੇ ਇੱਕ ਪੀੜ੍ਹੀ ਦਾ ਫਰਕ ਪੈ ਜਾਂਦਾ। ਸਾਰੇ ਜਣੇ ਕਰਿਓ ਅਰਦਾਸ ਵੀ ਵਾਹਿਗੁਰੂ ਇਹਨੂੰ ਸੁਮੱਤ ਬਖਸ਼ੀਂ ਦੋਹੇ ਦੇਸ਼ਾਂ ਨੂੰ, ਇਹ ਕੰਮ ਨਾ ਹੋਵੇ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ, ਠੀਕ ਹੈ ਜੀ। ਬਾਕੀ ਕੱਲ੍ਹ ਨੂੰ ਬੀਜਾਂਗੇ ਪਨੀਰੀ, ਫਿਰ ਦੂਜੇ ਬਲੌਗ 'ਚ ਦੱਸਾਂਗੇ ਤੁਹਾਨੂੰ। ਧੰਨਵਾਦ।